ਹਨੁਮਾਨਗੜ੍ਹ ਅਤੇ ਗੰਗਾਨਗਰ ਦਾ ਕਿਸਾਨ ਧਾਨ ਦੀ ਸਰਕਾਰੀ ਖਰੀਦ ਸ਼ੁਰੂ ਨਹੀਂ ਹੋਣ ਤੇ ਪਰੇਸ਼ਾਨ ਹੈ। ਧਾਨ ਇੱਥੇ ਸਸਤਾ ਵਿਕਦਾ ਹੈ, ਘਾਟਾ ਲੱਗਦਾ ਹੈ। ਕਿਸਾਨ ਵੀ ਇਸ ਮੁੱਦੇ ਨੂੰ ਲੈ ਕੇ ਹਾਲਾਂਕਿ ਵਿਗਿਆਪਨ ਦੇਣ ਦਾ ਸਿਲਸਿਲਾ ਜ਼ਰੂਰ ਸ਼ੁਰੂ ਕੀਤਾ ਹੋਇਆ ਸੀ, ਲੇਕਿਨ ਸਰਕਾਰ ਨੇ ਚਿੱਠੀ ਲਿਖ ਕੇ ਇਤਿਸ਼੍ਰੀ ਕਰ ਲਈ ਤੇ ਅੱਗੇ ਗੱਲ ਨਹੀਂ ਵਧੀ। ਨਾ ਕੇਂਦਰ ਸਰਕਾਰ, ਨਾ ਰਾਜਸਥਾਨ ਸਰਕਾਰ ਨੇ ਧਾਨ ਦੀ ਸਰਕਾਰੀ ਖਰੀਦ ਸ਼ੁਰੂ ਕਰਾਉਣ ਦਾ ਕੋਈ ਉਪਰਾਲਾ ਕੀਤਾ। ਉਸ ਤੋਂ ਬਾਅਦ ਕਿਸਾਨ ਪੰਜਾਬ ਵਿੱਚ ਵੀ ਆਪਣਾ ਧਾਨ ਨੂੰ ਵੇਚਣ ਵਾਸਤੇ ਜਾਂਦੇ ਹਨ ਅਤੇ ਕੁਛ ਧਾਨ ਵਿਕ ਜਾਂਦਾ ਹੈ। ਉਸ ਤੋਂ ਬਾਅਦ ਫਿਰ ਕਿਸਾਨ ਸੰਗਠਨ ਹੈ ਜਿਹੜੇ ਪੰਜਾਬ ਦਾ, ਉਹਨਾਂ ਨੇ ਵਿਰੋਧ ਦਰਜ ਕਰਾਤਾ ਅਤੇ ਉਹਨਾਂ ਤੇ ਰਾਜਸਥਾਨ ਦੇ ਜਿਹੜੇ ਕਿਸਾਨ ਉੱਥੇ ਧਾਨ ਪੰਜਾਬ 'ਚ ਵੇਚਣ ਗਏ ਸੀ, ਉਹਨਾਂ ਤੇ FIR ਦਰਜ ਕਰਾਤੀ, ਕੇਸ ਕਰਾਤੇ, ਫਿਰ ਉਹਨਾਂ ਨੂੰ ਜੇਲ੍ਹ ਦੇ ਅੰਦਰ ਵੀ ਜਾਣਾ ਪਿਆ। ਹਾਲਾਂਕਿ ਇਹ ਮਸਲਾ ਸਰਕਾਰਾਂ ਦਾ ਸੀ, ਰਾਜਸਥਾਨ ਸਰਕਾਰ ਅਤੇ ਕੇਂਦਰ ਸਰਕਾਰ ਦਾ ਮਸਲਾ ਸੀ ਅਤੇ ਕਿਸਾਨ ਪਰੇਸ਼ਾਨ ਹੋ ਕੇ ਹੁਣ ਜੇਲ੍ਹਾਂ ਉੱਥੇ ਕੱਟ ਰਿਹਾ ਹੈ ਅਤੇ ਹਨੁਮਾਨਗੜ੍ਹ ਗੰਗਾਨਗਰ ਦਾ ਜਿਹੜਾ ਕਿਸਾਨ ਹੈ, ਉਹ ਪਰੇਸ਼ਾਨ ਹੋ ਚੁੱਕਿਆ ਹੈ। ਸਰਕਾਰ ਘਾਟੇ ਤੇ ਘਾਟਾ ਕਿਸਾਨਾਂ ਨੂੰ ਲਾ ਰਹੀ ਹੈ, ਲੇਕਿਨ ਸੁਣਨ ਵਾਲਾ ਕੋਈ ਨਹੀਂ। ਕਿਸਾਨ ਹਾਲਾਂਕਿ ਆਪਣੀ ਪੀੜਾ ਵਿਅਕਤ ਕਰਦੇ ਰਹੇ ਨੇ, ਵਿਗਿਆਪਨ ਦਿੰਦੇ ਰਹੇ ਨੇ, ਲੇਕਿਨ ਚਿੱਠੀਆਂ ਤੱਕ ਹੀ ਮਾਮਲਾ ਇਹ ਅਟਕਿਆ ਰਿਹਾ। ਚਲੋ ਸੁਣਦੇ ਹਾਂ ਕਿਸਾਨ ਸੰਗਠਨ ਦੇ ਹਨੁਮਾਨਗੜ੍ਹ ਦੇ ਜਿਹੜੇ ਨੇਤਾ ਹੈ ਰੇਸ਼ਮ ਸਿੰਘ ਮਾਨੂਕਾ, ਇਸ ਮੁੱਦੇ ਨੂੰ ਲੈ ਕੇ ਕੀ ਕਹਿ ਰਹੇ ਅਤੇ ਆਪਣੀ ਪੀੜਾ ਕਿਸ ਤਰ੍ਹਾਂ ਉਹ ਵਿਅਕਤ ਕਰ ਰਹੇ ਹੈ। ਚਲੋ ਸੁਣਾਉਂਦੇ ਹਾਂ ਤੁਹਾਨੂੰ।
ਕਈ ਦਿਨਾਂ ਤੋਂ ਇੱਕ ਮੁੱਦਾ ਚੱਲ ਰਿਹਾ ਹੈ ਕਿ ਪੰਜਾਬ 'ਚ ਕਿਸਾਨ ਜਦੋਂ ਧਾਨ ਲੈ ਕੇ ਜਾਂਦਾ ਹੈ ਤਾਂ ਉੱਥੋਂ ਦੀ ਜਿਹੜੀ ਮਾਰਕੀਟ ਕਮੇਟੀ ਹੈ, ਉਹ ਕਿਸਾਨਾਂ ਤੇ ਕਾਰਵਾਈ ਕਰਵਾਉਂਦੀ ਹੈ ਔਰ ਕਈ ਧਾਰਾ ਦੇ ਵਿੱਚ ਕੇਸ ਦਰਜ ਕਰਕੇ ਉਹਨਾਂ ਨੂੰ ਜੇਲ੍ਹ 'ਚ ਪਾ ਦਿੱਤਾ ਜਾਂਦਾ ਹੈ ਔਰ ਉਸ ਤੋਂ ਬਾਅਦ 15-15, 20-20 ਦਿਨ, ਮਹੀਨਾ ਮਹੀਨਾ ਉਹ ਕਿਸਾਨ ਸਾਥੀਆਂ ਦੀ ਜ਼ਮਾਨਤ ਨਹੀਂ ਹੁੰਦੀ। ਇਸੇ ਮੁੱਦੇ ਨੂੰ ਲੈ ਕੇ ਪਿਛਲੇ ਦਿਨੀਂ ਅਸੀਂ ਪੰਜਾਬ ਦੀ ਇੱਕ ਕਿਸਾਨ ਜਥੇਬੰਦੀ ਨਾਲ ਮੀਟਿੰਗ ਕੀਤੀ ਸੀ ਔਰ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਕਿਸਾਨ ਅਗਰ ਆਪਣੇ ਡਾਕੂਮੈਂਟ ਨਾਲ ਲੈ ਕੇ, ਗਿਰਦਾਵਰੀ ਸਰਪੰਚ ਤੋਂ ਸਤਿਆਪਿਤ ਕਰਵਾ ਕੇ ਜਾਂ ਪਟਵਾਰੀ ਤੋਂ ਕਰਵਾ ਕੇ ਕਿ ਇਹਦੇ ਕੋਲ ਇੰਨੀ ਜ਼ਮੀਨ ਹੈ, ਇੰਨਾ ਲਗਭਗ ਇਹਦਾ ਧਾਨ ਹੈ, ਔਰ ਉਸ ਤੋਂ ਬਾਅਦ ਜਿਹੜਾ ਬੈਰੀਅਰ ਲੱਗੇ ਹੋਏ ਆ ਬਾਰਡਰ ਤੇ, ਉੱਥੇ ਉਹ ਮਾਰਕੀਟ ਕਮੇਟੀ ਵਾਲੇ ਜਿਹੜੇ ਬੈਠੇ ਆ, ਉਹਨਾਂ ਨੂੰ ਐਂਟਰੀ ਕਰਵਾ ਕੇ ਆਵੇ ਤਾਂ ਉਹਨੂੰ ਰੋਕਿਆ ਨਹੀਂ ਜਾਊਗਾ। ਔਰ ਉਸ ਦੀ ਵੀਡੀਓ ਅਸੀਂ ਪਾਈ ਸੀ, ਪੰਜਾਬ ਦੇ ਕਿਸਾਨ ਸਾਥੀਆਂ ਦੇ ਨੰਬਰ ਵੀ ਦਿੱਤੇ ਸੀ ਕਿ ਅਗਰ ਕੋਈ ਦਿੱਕਤ ਆਵੇ ਤਾਂ ਉਹ ਗੱਲ ਕਰ ਸਕਦੇ ਹੈ। ਔਰ ਕਾਫੀ ਸਾਥੀ ਕਈ ਦਿਨਾਂ ਤੋਂ ਉਸ ਤੋਂ ਬਾਅਦ ਆਪਣੇ ਆਪਣੇ ਪੰਚਾਇਤ ਦੇ ਸਰਪੰਚ ਤੋਂ, ਪਟਵਾਰੀ ਤੋਂ ਆਪਣੀ ਗਿਰਦਾਵਰੀ ਸੀ ਜਿਹੜੀ ਉਹ ਸਤਿਆਪਿਤ ਕਰਵਾ ਕੇ ਉਹਦੀ ਕਾਪੀ ਲੈ ਕੇ ਉੱਥੇ ਗਏ, ਉਹਨਾਂ ਨੂੰ ਦਿੱਕਤ ਨਹੀਂ ਆਈ ਸੀ। ਲੇਕਿਨ ਕੱਲ੍ਹ ਕਿਸਾਨ ਸਾਥੀਓ ਫੇਰ ਰਾਜਪੁਰਾ ਤੋਂ ਅੱਗੇ ਬਾਵਲਾ ਪਿੰਡ ਆ, ਉੱਥੇ ਕਿਸਾਨ ਦੀਆਂ ਦੋ ਟਰਾਲੀਆਂ ਰੋਕੀਆਂ ਗਈਆਂ ਔਰ ਬੜੇ ਦੁੱਖ ਦੀ ਗੱਲ ਹੈ ਕਿ ਉਹਨਾਂ ਤੇ ਕਾਰਵਾਈ ਕਰਵਾਈ ਗਈ, ਪੁਲਿਸ ਕਾਰਵਾਈ ਹੋਈ, FIR ਦਰਜ ਹੋਈ ਔਰ ਉਸ ਤੋਂ ਬਾਅਦ ਦੋ ਜਿਹੜੇ ਕਿਸਾਨ ਸਾਥੀ ਦੇ ਡਰਾਈਵਰ ਸੀ, ਉਹਨਾਂ ਨੂੰ ਜੇਲ੍ਹ ਦੇ ਅੰਦਰ ਪਾ ਦਿੱਤਾ ਗਿਆ। ਕਾਫੀ ਕੋਸ਼ਿਸ਼ ਅਸੀਂ ਕੀਤੀ, ਕਿਸਾਨ ਜਥੇਬੰਦੀਆਂ ਨਾਲ ਗੱਲ ਕੀਤੀ, ਲੇਕਿਨ ਕੋਈ ਉਹਨਾਂ ਦਾ ਜਵਾਬ ਨਹੀਂ ਆਇਆ। ਵਿਸ਼ੇਸ਼ ਕਰਕੇ ਇੱਕ ਰਾਜੇਵਾਲ, ਜਿਹੜੇ ਕਿ ਆਪਾਂ ਦੇਖਿਆ ਕਿਸਾਨ ਅੰਦੋਲਨ ਦੇ ਵਿੱਚ ਅਗਵਾ ਸਾਥੀ ਸੀ, ਉਹਨਾਂ ਦੀ ਜਥੇਬੰਦੀ ਦੇ ਜਿਹੜੇ ਜ਼ਿਲ੍ਹਾ ਅਧਿਅਕਸ਼ ਹੈ ਸੁਖਵਿੰਦਰ ਸਿੰਘ ਸੁੱਖੂ, ਉਹਨਾਂ ਨੇ ਫੋਨ ਚੱਕਣਾ ਬੰਦ ਕਰਤਾ ਔਰ ਉਹਨਾਂ ਦੇ ਬੰਦਿਆਂ ਨੇ ਹੀ ਕਾਰਵਾਈ ਕਰਵਾਈ। ਅਸੀਂ ਕੋਸ਼ਿਸ਼ ਕੀਤੀ ਕਿ ਗੱਲ ਹੋ ਜੇ ਔਰ ਜਿਹੜੀਆਂ ਟਰਾਲੀਆਂ ਉਹਨਾਂ ਨੂੰ ਚਲੋ ਨਹੀਂ ਅੱਗੇ ਜਾਣ ਦਿੰਦੇ, ਉਹਨਾਂ ਨੂੰ ਵਾਪਸ ਮੰਗਵਾ ਲਈਆਂ ਜਾਣ ਔਰ ਕਿਸੇ ਤਰ੍ਹਾਂ ਦਾ ਕੇਸ ਦਰਜ ਨਾ ਹੋਵੇ। ਆਪਣੇ ਇੱਥੇ ਪ੍ਰਸ਼ਾਸਨ ਨਾਲ ਵੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਕੋਈ ਸੁਣਵਾਈ ਨਹੀਂ ਹੋਈ। ਆਖਿਰ ਵਿੱਚ ਉਹ ਸਾਥੀਆਂ ਨੂੰ ਪੁਲਿਸ ਨੇ ਜੇਲ੍ਹ 'ਚ ਪਾਤਾ। ਕਾਫੀ ਮਸਤਕ ਯਾਨੀ ਮਿਹਨਤ ਕਰਨ ਤੋਂ ਬਾਅਦ, ਕਾਫੀ ਸਾਥੀਆਂ ਨਾਲ ਗੱਲ ਕਰਨ ਤੋਂ ਬਾਅਦ ਕੋਈ ਹੱਲ ਜਦੋਂ ਨਹੀਂ ਹੋਇਆ ਤਾਂ ਸੋਚਿਆ ਕਿ ਅੱਗੇ ਕੋਈ ਪਲਾਨਿੰਗ ਆਪਾਂ ਨੂੰ ਵੀ ਕਰਨੀ ਚਾਹੀਦੀ ਹੈ। ਆਪਣੇ 'ਚ ਇੱਕ ਬਹੁਤ ਵੱਡੀ ਕਮੀ ਹੈ ਕਿ ਆਪਾਂ ਆਪਦੀ ਮੰਗ ਮਨਵਾਉਣ 'ਚ ਬਹੁਤ ਹੀ ਕਮਜ਼ੋਰ ਹਾਂ। ਤਾਂਹੀਓ ਅੱਜ ਪੰਜਾਬ ਦੇ ਵਿੱਚ ਸਾਡੇ ਹਾਲਾਤ ਹੋ ਰਹੇ ਹੈ। ਆਪਾਂ ਸਰਕਾਰ ਨੂੰ ਨਹੀਂ ਮਨਵਾ ਸਕੇ, ਆਪਾਂ ਇਕੱਠੇ ਨਹੀਂ ਹੋ ਸਕੇ, ਕਿਸਾਨ ਦੀ ਬਹੁਤ ਵੱਡੀ ਕਮਜ਼ੋਰੀ ਰਹੀ। ਤਾਂ ਕਰਕੇ ਗੰਗਾਨਗਰ ਹਨੁਮਾਨਗੜ੍ਹ ਦੇ ਵਿੱਚ ਖੂਬ ਝੋਨਾ ਹੁੰਦਾ ਹੈ, ਲੇਕਿਨ ਆਪਾਂ MSP ਤੇ ਨਹੀਂ ਵਿਕਵਾ ਸਕੇ, ਉਹ ਆਪਣੀ ਇੱਕ ਕਮਜ਼ੋਰੀ ਹੈ। ਲੇਕਿਨ ਸਾਥੀਓ, ਇਹੋ ਜਿਹੀਆਂ ਘਟਨਾ ਹੋਣੀਆਂ ਵੀ ਬਹੁਤ ਮਾੜੀਆਂ ਹੈ। ਉੱਥੋਂ ਦੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਹੈ, ਉਹ ਕਹਿ ਸਕਦੀਆਂ ਸੀ, ਮੈਸੇਜ ਕਰ ਸਕਦੀਆਂ ਸੀ ਕਿ ਭਾਈ, ਜਿਹੜਾ ਆਪਾਂ ਫੈਸਲਾ ਕੀਤਾ ਹੈ, ਉਹ ਪ੍ਰਵਾਨ ਨਹੀਂ ਚੜ੍ਹੂਗਾ ਔਰ ਤੁਸੀਂ ਤੁਹਾਡੇ ਕਿਸਾਨਾਂ ਨੂੰ ਰੋਕੋ ਤਾਂ ਕਿ ਉਹ ਇੱਧਰ ਝੋਨਾ ਲੈ ਕੇ ਨਾ ਆਉਣ ਔਰ ਕੇਸਾਂ ਤੋਂ ਬਚ ਸਕਣ। ਔਰ ਉਹਨਾਂ ਨੇ ਬਿਲਕੁਲ ਉੱਥੋਂ ਦੀ ਜਥੇਬੰਦੀ ਨੇ ਨਹੀਂ ਸੋਚਿਆ ਕਿ ਉੱਥੋਂ ਦੀਆਂ ਜਥੇਬੰਦੀਆਂ ਫੋਨ ਕਰ ਰਹੀਆਂ, ਚਲੋ ਕੰਪਰੋਮਾਈਜ਼ ਕੀਤਾ ਜਾਵੇ। ਟਰਾਲੀਆਂ ਅੱਗੇ ਕੱਢਣ ਤਾਂ ਦੂਰ ਦੀ ਗੱਲ ਰਹੀ ਹੈ, ਘੱਟ ਤੋਂ ਘੱਟ ਵਾਪਸ ਰਾਜਸਥਾਨ ਹੀ ਭੇਜ ਦਿੱਤੀਆਂ ਜਾਣ ਤਾਂ ਕਿ ਉਹ ਕਾਰਵਾਈ ਤੋਂ ਬਚ ਸਕਣ। ਸਾਥੀਓ, ਵੈਸੇ ਤਾਂ ਮੈਂ ਪਹਿਲਾਂ ਹੀ ਦੱਸ ਚੁੱਕਿਆ ਕਿ ਆਪਣੀ ਕਮੀ ਹੈ, ਆਪਾਂ ਆਪਦਾ ਝੋਨਾ ਆਪਦੇ ਏਰੀਏ 'ਚ, ਆਪਦੇ ਸਟੇਟ 'ਚ ਨਹੀਂ ਵਿਕਵਾ ਸਕਦੇ, ਆਪਾਂ ਕਮਜ਼ੋਰ ਰਹਿ ਜਾਂਦੇ ਹਾਂ। ਪਰ ਇਹ ਵੀ ਚੰਗੀ ਗੱਲ ਨਹੀਂ ਕਿ ਕਿਸੇ ਕਿਸਾਨ ਨੂੰ ਐ ਅੰਦਰ ਕਰਵਾਇਆ ਜਾਵੇ। ਬਹੁਤ ਸਾਰੀਆਂ ਕੰਬਾਈਨਾਂ ਹਾਰਵੈਸਟਿੰਗ ਵਾਸਤੇ ਰਾਜਸਥਾਨ ਦੇ ਵਿੱਚ ਕੋਟਾ ਬੂੰਦੀ ਤੱਕ ਜਾਂਦੀਆਂ, ਤੂੜੀ ਬਣਾਉਣ ਵਾਲੇ ਰੀਪਰ ਆਉਂਦੇ ਐ। ਬਹੁਤ ਸਾਰੇ ਸਾਥੀਆਂ ਕੋਲੇ ਤਾਂ ਕਾਗਜ਼ ਤੱਕ ਨਹੀਂ ਹੁੰਦੇ। ਔਰ ਵੈਸੇ ਵੀ ਜਦੋਂ ਕਿਰਾਏ ਵਾਸਤੇ ਆਉਂਦੇ ਆ ਤਾਂ ਉਹਦੇ ਨਿਯਮ ਰੂਲ ਕੁਝ ਹੋਰ ਹੀ ਹੁੰਦੇ ਆ, ਤਾਂ ਆਪਾਂ ਵੀ ਉਹਨਾਂ ਨੂੰ ਇੱਥੇ ਰੋਕ ਸਕਦੇ ਹਾਂ। ਇਹ ਸੋਚਣ ਵਾਲੀ ਗੱਲ, ਰੋਕਣੀ ਨਹੀਂ ਚਾਹੀਦੀ। ਪਰ ਜੋ ਪੰਜਾਬ ਦੀ ਜਥੇਬੰਦੀ ਨੇ ਕੱਲ੍ਹ ਕੀਤਾ ਹੈ, ਕਿਸਾਨਾਂ ਨਾਲ ਬਹਿ ਕੇ ਫੈਸਲਾ ਹੋਣ ਤੋਂ ਬਾਅਦ ਵੀ ਅਗਰ ਜਿਹੜੀ ਜਥੇਬੰਦੀ ਨਾਲ, ਸਭ ਤੋਂ ਵੱਡੀ ਪੰਜਾਬ ਦੀ ਜਥੇਬੰਦੀ ਨਾਲ ਅਸੀਂ ਮੀਟਿੰਗ ਕਰਕੇ ਆਏ ਸੀ, ਕੋਈ ਉਸ ਜਥੇਬੰਦੀ ਤੋਂ ਇਤਰਾਜ਼ ਸੀ, ਤਾਂ ਉਹ ਕਹਿ ਸਕਦੇ ਸੀ ਵੀ ਅਸੀਂ ਸਹਿਮਤ ਨਹੀਂ। ਇਹ ਸੂਚਨਾ ਕਰ ਸਕਦੇ ਸੀ ਉਹ ਕਿ ਅਸੀਂ ਉਸ ਜਥੇਬੰਦੀ ਤੇ ਸਹਿਮਤ ਨਹੀਂ ਗੇ, ਫੇਰ ਵੀ ਗੱਲ ਮੰਨਦੇ। ਲੇਕਿਨ ਇਸ ਤਰ੍ਹਾਂ ਕਰਕੇ ਕਿਸਾਨਾਂ ਨੂੰ ਅੰਦਰ ਕਰਾਉਣਾ ਔਰ ਇੱਕ ਜਥੇਬੰਦੀ, ਇੱਕ ਸਟੇਟ ਦੀ ਜਥੇਬੰਦੀ ਕਿਸਾਨ ਜਿਹੜੀ ਯੂਨੀਅਨ ਹੈ, ਦੂਜੇ ਸਟੇਟ ਦੀ ਕਿਸਾਨ ਯੂਨੀਅਨ ਨੂੰ ਬੇਨਤੀ ਕਰ ਰਹੀ ਹੈ ਕਿ ਇਹ ਟਰਾਲੀਆਂ ਤੁਸੀਂ ਵਾਪਸ ਕਰ ਦਿਓ, ਕਿਉਂਕਿ ਸੰਦੀਪ ਕੇਰਾ ਜੋ ਉੱਥੇ ਪਹੁੰਚੇ ਹੋਏ ਸੀ, ਜਿਹੜੇ ਭਾਰਤੀ ਕਿਸਾਨ ਯੂਨੀਅਨ ਟਿਕੈਤ ਦੇ ਜ਼ਿਲ੍ਹਾ ਅਧਿਅਕਸ਼ ਹੈ। ਪ੍ਰਸ਼ਾਸਨ ਇਹਨਾਂ ਗੱਲਾਂ ਨੂੰ ਮੰਨ ਲੈਂਦਾ ਹੈ। ਪ੍ਰਸ਼ਾਸਨ ਨਾਲ ਗੱਲ ਹੋਈ ਉੱਥੇ ਮੇਰੀ ਵੀ ਫੋਨ ਤੇ ਹੀ, ਉਹਨਾਂ ਨੇ ਸਵੀਕਾਰ ਕੀਤਾ ਵੀ ਭਾਈ ਅਸੀਂ ਕੇਸ ਦਰਜ ਕਰਨਾ ਨਹੀਂ ਚਾਹੁੰਦੇ, ਪਰ ਸਾਡੀ ਮਜਬੂਰੀ ਹੈ, ਸਾਨੂੰ ਕਰਨਾ ਪਊਗਾ। ਲੇਕਿਨ ਜਿਹੜੇ ਉੱਥੋਂ ਦੇ ਆਗੂ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਹਾਡੀ ਐਡੀ ਕੀ ਦੁਸ਼ਮਣੀ ਸੀ ਕਿ ਤੁਸੀਂ ਕੇਸ ਦਰਜ ਕਰਵਾਇਆ? ਟਰਾਲੀਆਂ ਵਾਪਸ ਭੇਜ ਸਕਦੇ ਸੀ, ਐਡੀ ਕੋਈ ਗੱਲ ਨਹੀਂ ਸੀਗੀ। ਔਰ ਕਿਸਾਨ ਨੂੰ ਛੂਟ ਹੈ, ਉਹ ਕਿਸੇ ਵੀ ਸਟੇਟ ਦੇ ਵਿੱਚ ਫਸਲ ਲੈ ਕੇ ਜਾਵੇ। ਇੱਥੇ ਸਾਡਾ ਜਿਹੜਾ ਸਿਸਟਮ ਹੈ, ਉਹ ਬੜਾ ਕਮਜ਼ੋਰ ਦਿਖਾਈ ਦਿੰਦਾ ਹੈ ਕਿ ਇੱਕ ਪਾਸੇ ਤਾਂ ਕਿਸਾਨ ਨੂੰ ਛੂਟ ਕਰ ਰੱਖੀ ਔਰ ਦੂਜੇ ਪਾਸੇ ਉਹਨਾਂ ਤੇ ਕੇਸ ਦਰਜ ਹੋ ਰਹੇ ਹੈ। ਇਹੋ ਜਿਹੀਆਂ ਧਾਰਾ ਦੇ ਵਿੱਚ ਕੇਸ ਦਰਜ ਹੋ ਰਹੇ ਜਿੱਥੇ ਕਿ ਜ਼ਮਾਨਤ ਨਹੀਂ ਹੋ ਰਹੀ। ਤਾਂ ਸਾਡੇ ਵੀ ਕਲੈਕਟਰ ਵਗੈਰਾ, ਏਡੀਐਮ ਵਗੈਰਾ ਨੂੰ ਅਸੀਂ ਸੂਚਨਾ ਕੀਤੀਆਂ ਇਸ ਚੀਜ਼ ਦੀਆਂ, ਉਸ ਤੋਂ ਬਾਅਦ ਵੀ ਕੋਈ ਕਾਰਵਾਈ ਨਾ ਹੋਣੀ, ਮਹੀਨਾ ਮਹੀਨਾ ਜ਼ਮਾਨਤ ਨਾ ਹੋਣੀ, ਸਮਝ ਤੋਂ ਪਰੇ ਹੈ। ਸਮਝ ਨਹੀਂ ਸਕਦੇ ਕਿ ਕਿਸਾਨ ਕਰੇ ਕੀ। ਲੇਕਿਨ ਮੈਂ ਉਸੇ ਗੱਲ ਤੇ ਆਵਾਂ ਕਿ ਇੱਥੇ ਬਹੁਤ ਸਾਰੀਆਂ ਕੰਬਾਈਨਾਂ, ਤੂੜੀ ਵਾਲੇ ਰੀਪਰ, ਪਰਾਲੀ ਦੇ ਟਰਾਲੇ ਭਰ ਭਰ ਕੇ ਪੰਜਾਬ ਚੋਂ ਰਾਜਸਥਾਨ ਚ ਆ ਰਹੇ ਹੈ, ਤੂੜੀ ਆ ਰਹੀ ਹੈ। ਜੇ ਇੱਥੇ ਰਾਜਸਥਾਨ ਵਾਲੇ ਉਹਨਾਂ ਟਰਾਲਿਆਂ ਨੂੰ ਰੁਕਵਾ ਦੇਣ ਤਾਂ ਉਹਦੀ ਜ਼ਮਾਨਤ ਕਿੱਥੇ ਹੋਊਗੀ? ਨਹੀਂ ਹੁੰਦੀ। ਨਾ ਪਰਾਲੀ ਵਾਲੇ ਟਰਾਲੇ ਦੀ ਹੋਵੇ, ਕਿਉਂਕਿ ਨਿਯਮਾਂ ਦੀਆਂ ਉਲੰਘਣਾ ਕਰਕੇ ਹੀ ਉਹ ਰਾਜਸਥਾਨ ਦੇ ਵਿੱਚ ਵੜ ਰਹੇ ਹੈ ਔਰ ਉਹਨੂੰ ਕ੍ਰੋਸ ਹੈ ਜਿਹੜਾ ਉਹ ਰਾਜਸਥਾਨ ਦੇ ਅੰਦਰੋਂ ਕਰ ਰਹੇ ਹੈ। ਇਸ ਕਰਕੇ ਸਾਥੀਓ, ਸਾਰਿਆਂ ਨੂੰ ਇਹ ਸੂਚਨਾ ਵਿਸ਼ੇਸ਼ ਕਰਕੇ ਮੈਂ ਦੇ ਰਿਹਾ ਕਿ ਆਪਾਂ ਕਿਸੇ ਨੇ ਵੀ ਪੰਜਾਬ ਦੇ ਅੰਦਰ ਜਿਹੜਾ ਪੀਆਰ ਧਾਨ ਉਹ ਲੈ ਕੇ ਨਹੀਂ ਜਾਣਾ ਔਰ ਆਪਾਂ ਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ। ਕੋਸ਼ਿਸ਼ ਕਰਦੇ ਹਾਂ ਕੋਈ ਮੀਟਿੰਗ ਕਰਕੇ ਪ੍ਰਸ਼ਾਸਨ ਨੂੰ ਵੀ ਆਗਾਹ ਕੀਤਾ ਜਾਵੇ ਔਰ ਬਣਦੀਆਂ ਕਾਰਵਾਈਆਂ ਆਪਣਾ ਪ੍ਰਸ਼ਾਸਨ ਵੀ ਅਗਰ ਕੋਈ ਇਸ ਤਰ੍ਹਾਂ ਦਾ ਤਰੀਕੇ ਨਾਲ, ਆਪਣੇ ਪਿੱਛੇ ਦੇਖਿਆ ਕਿ ਬਹੁਤ ਸਾਰੀ ਕਣਕ ਪੰਜਾਬ, ਹਰਿਆਣਾ ਤੋਂ ਰਾਜਸਥਾਨ ਦੇ ਅੰਦਰ ਆਈ ਸੀਗੀ, ਕੋਟਨ ਵੀ ਰਾਜਸਥਾਨ ਦੇ ਅੰਦਰ ਆਉਂਦਾ ਹੈ, ਤਾਂ ਬਣਦੀਆਂ ਕਾਰਵਾਈਆਂ ਆਪਣੇ ਪ੍ਰਸ਼ਾਸਨ ਨੂੰ ਵੀ ਕਰਨੀਆਂ ਚਾਹੀਦੀਆਂ। ਆਪਣੇ ਸਾਰਿਆਂ ਵਾਸਤੇ ਸੋਚਣ ਵਾਲੀ ਗੱਲ ਹੈ। ਆਪਾਂ ਨੂੰ ਜਾਗਣਾ ਪਊਗਾ, ਆਪਣੇ ਹੱਕਾਂ ਦੀ ਲੜਾਈ ਲੜਨੀ ਪਊਗੀ। ਔਰ ਮੇਰੀ ਕਿਸਾਨ ਸੰਗਠਨਾਂ ਨੂੰ ਬੇਨਤੀ ਹੈ ਕਿ ਥੋੜ੍ਹਾ ਜਿਹਾ ਪਰਹੇਜ਼ ਕਰੋ, ਆਪ ਦੀ ਆਪਾਂ ਨਾ ਲੜੋ, ਇਹ ਚੰਗੀ ਗੱਲ ਨਹੀਂ ਗੀ। ਇੱਕ ਦੂਜੇ ਦੀ ਗੱਲ ਮੰਨ ਲਿਆ ਕਰੋ, ਇਕੱਠੇ ਹੋ ਲਿਆ ਕਰੋ। ਚਾਹੇ ਦੂਜੇ ਸਟੇਟ ਦਾ ਹੈ, ਤਾਂ ਜੋ ਸਮੱਸਿਆ ਆਪਾਂ ਬਹਿ ਕੇ ਹੱਲ ਕਰ ਸਕਦੇ ਹਾਂ। ਇੱਕ ਪਾਸੇ ਆਪਾਂ ਸਰਕਾਰ ਨਾਲ ਵਾਰਤਾ ਕਰਨ ਦੀ ਗੱਲ ਕਰਦੇ ਹਾਂ ਕਿ ਸਾਡੀ ਸਰਕਾਰ ਨਾਲ ਵਾਰਤਾ ਹੋਵੇ, ਸਾਡੀਆਂ ਜਿਹੜੀਆਂ ਸਮੱਸਿਆ ਉਹਨਾਂ ਦਾ ਸਮਾਧਾਨ ਹੋਵੇ। ਦੂਜੇ ਪਾਸੇ ਅਸੀਂ ਸੰਗਠਨ ਨਾਲ ਸੰਗਠਨ ਵਾਰਤਾ ਨਹੀਂ ਕਰ ਸਕਦਾ, ਬੜੇ ਦੁੱਖ ਦੀ ਗੱਲ ਹੈ।
ਸਰਕਾਰ ਨਾਲ ਆਪਾਂ ਕੀ ਗੱਲ ਕਰ ਲਾਂਗੇ ਜਦੋਂ ਆਪਣੀ ਆਪਸਰੀ ਦੀ ਬਹਿ ਕੇ, ਇਕੱਠਿਆਂ ਦੀ ਬਹਿ ਕੇ ਗੱਲ ਨਹੀਂ ਹੋ ਸਕਦੀ, ਤਾਂ ਸਰਕਾਰ ਨਾਲ ਲੜਨਾ ਬਹੁਤ ਮੁਸ਼ਕਲ ਹੈ, ਨਹੀਂ ਲੜਿਆ ਜਾ ਸਕਦਾ। ਸਭ ਤੋਂ ਪਹਿਲਾਂ ਇਕੱਠੇ ਹੋਣਾ ਸਿੱਖੋ। ਰਾਜੇਵਾਲ ਦੀ ਜਿਹੜੀ ਯੂਨੀਅਨ ਹੈ ਸਪੈਸ਼ਲ ਪੰਜਾਬ ਦੀ, ਮੈਂ ਉਹਨੂੰ ਕਹਿਣਾ ਚਾਹੂੰਗਾ ਕਿ ਕਿਸਾਨਾਂ ਦਾ ਨੁਕਸਾਨ ਨਾ ਕਰੋ, ਕਿਸਾਨਾਂ ਦੀ ਬੇੜੀ ਨਾ ਧੋ ਇੰਨੀ, ਤੁਸੀਂ ਇਕੱਠੇ ਹੋ ਜਾਇਆ ਕਰੋ। ਅਗਰ ਕੋਈ ਸਮੱਸਿਆ ਉੱਤੇ ਗੱਲ ਕਰ ਲਓ, ਫੋਨ ਬੰਦ ਕਰਕੇ ਛੁਪਿਆ ਨਾ ਕਰੋ, ਸਾਹਮਣੇ ਆ ਕੇ ਅਗਰ ਕੋਈ ਪੰਜਾਬ ਦੇ ਕਿਸਾਨਾਂ ਨੂੰ ਨੁਕਸਾਨ ਹੁੰਦਾ ਹੈ ਤਾਂ ਅਸੀਂ ਇੱਥੇ ਰਾਜਸਥਾਨ 'ਚ ਐਲਾਨ ਕਰ ਸਕਦੇ ਹਾਂ ਕਿ ਭਾਈ ਪੰਜਾਬ ਦੇ ਅੰਦਰ ਕੋਈ ਆਪਦਾ ਧਾਨ ਲੈ ਕੇ ਨਾ ਜਾਇਓ, ਅਗਰ ਹਕੀਕਤ 'ਚ ਹੁੰਦਾ ਹੈ। ਪਰ ਉਹਦੀ ਬਹਿ ਕੇ ਗੱਲ ਹੋਣੀ ਚਾਹੀਦੀ ਹੈ, ਨਾ ਕਿ ਇਸ ਤਰ੍ਹਾਂ FIR ਕਰਵਾ ਕੇ। ਅਗਰ FIR ਦੀ ਗੱਲ ਕਰਦੇ ਹਾਂ ਤਾਂ ਅੱਜ ਚਾਹੀਏ ਸੈਂਕੜੋਂ FIR Punjab ਦੇ ਕਿਸਾਨਾਂ ਤੇ ਅੱਜ ਸ਼ਾਮ ਤੱਕ ਹੋ ਜੂਗੀ, ਕਿਉਂਕਿ ਬਹੁਤ ਸਾਰੀਆਂ ਪੰਜਾਬ ਦੀਆਂ ਕੰਬਾਈਨਾਂ ਰਾਜਸਥਾਨ 'ਚ ਫਿਰਦੀਆਂ, ਬਹੁਤ ਸਾਰੇ ਟਰਾਲੇ ਤੂੜੀ ਦੇ ਰਾਜਸਥਾਨ 'ਚ ਆਈ ਜਾਂਦੇ ਆ, ਬਹੁਤ ਸਾਰੇ ਪਰਾਲੀ ਲੈ ਕੇ ਆਈ ਜਾਂਦੇ ਆ। ਅਸੀਂ ਵੀ ਇਹਨਾਂ ਕੰਮਾਂ ਤੇ ਹੋ ਗਏ ਤਾਂ ਇਹ ਮੈਸੇਜ ਸਰਕਾਰਾਂ ਕੋਲੇ ਚੰਗਾ ਨਹੀਂ ਜਾਊਗਾ, ਕਿਸਾਨ ਨੂੰ ਹੋਰ ਕਮਜ਼ੋਰ ਸਮਝਿਆ ਜਾਊਗਾ। ਤਾਂ ਬੇਨਤੀ ਹੈ ਸਾਥੀਓ, ਸੁਧਰ ਜਾਓ, ਇਕੱਠੇ ਹੋ ਜਾਓ ਸਾਰੇ। ਔਰ ਰਾਜਸਥਾਨ, ਵਿਸ਼ੇਸ਼ ਕਰਕੇ ਹਨੁਮਾਨਗੜ੍ਹ ਗੰਗਾਨਗਰ ਦੇ ਕਿਸਾਨਾਂ ਨੂੰ ਵੀ ਬੇਨਤੀ ਹੈ ਕਿ ਇੰਨੇ ਆਪਾਂ ਲਾਚਾਰ ਨਾ ਹੋ, ਇੰਨੇ ਨਾ ਡਰੋ ਕਿ ਸਾਡਾ ਮੂੰਗ ਵੀ ਨਾ ਖਰੀਦਿਆ ਜਾਵੇ, ਸਾਡਾ ਨਰਮਾ ਵੀ ਨਾ ਵਿਕੇ ਔਰ ਝੋਨੇ ਦਾ ਖਰੀਦ ਤਾਂ ਹਜੇ ਆਪਾਂ ਸੋਚ ਹੀ ਨਹੀਂ ਸਕਦੇ। ਤਾਂ ਸਾਥੀਓ, ਸਾਰੇ ਇਕੱਠੇ ਹੋ ਕੇ ਲੜਾਈ ਲੜੋ। ਅੱਗੇ ਦੇਖਦੇ ਹਾਂ ਕਿ ਪੰਜਾਬ ਵਾਲੇ ਮਸਲੇ ਤੇ ਕੀ ਕੀਤਾ ਜਾਵੇ। ਕੱਲ੍ਹ ਤੱਕ ਸਾਰੇ ਸਾਥੀਆਂ ਨਾਲ ਮੀਟਿੰਗ ਕਰਾਂਗੇ। ਜੈ ਜਵਾਨ, ਜੈ ਕਿਸਾਨ।